ਅ, ਮੇਰਾ ਆਪਣਾ ਵਿਊ ਪੁਆਇੰਟ ਆ ਇਸ ਸਵਾਤੀ ਮਾਲੀਵਾਲ ਦੇ ਵਾਕਿਆ ਦੇ ਉੱਪਰ ਕਿ ਇਹ ਬਹੁਤ ਨਿੰਦਣਯੋਗ ਅ, ਘਟਨਾ ਵਾ, ਬਹੁਤ ਅਫਸੋਸਨਾਕ ਅ, ਗੱਲ ਆ ਜੋ ਹੋਈ ਆ। ਅ, ਇਹਦੇ ਨਾਲ ਔਰਤਾਂ ਦੀ ਸੁਰੱਖਿਆ, ਔਰਤਾਂ ਦਾ ਮਾਨ ਸਨਮਾਨ ਜੁੜਿਆ ਹੋਇਆ ਵਾ ਔਰ ਸਾਡਾ ਸਾਰਿਆਂ ਦਾ ਫਰਜ਼ ਬਣਦਾ ਵਾ ਕਿ ਔਰਤਾਂ ਨੂੰ ਉਹਨਾਂ ਦਾ ਬਣਦਾ ਜਿਹੜਾ ਮਾਨ ਸਨਮਾਨ ਆ ਉਹ ਜ਼ਰੂਰ ਮਿਲੇ। ਅ, ਕ- ਔਰਤਾਂ ਨਾਲ ਅੱਗੇ ਸਦੀਆਂ ਤੋਂ ਧੱਕਾ ਹੁੰਦਾ ਆਇਆ ਵਾ ਔਰ ਸਮਾਂ ਆ ਗਿਆ ਵਾ ਕਿ ਇੱਕ ਸੁਸਾਇਟੀ ਦੇ ਵਿੱਚ ਇੱਕ ਮੈਂਟਲ ਐਟੀਟਿਊਡ ਜਿਹੜਾ ਵਾ ਉਹ ਚੇਂਜ ਹੋਵੇ। ਅ, ਮੇਰਾ ਆਪਣਾ ਮੰਨਣਾ ਵਾ ਕਿ ਸਿਆਸੀ ਪਾਰਟੀਆਂ ਨੂੰ ਅ, ਔਰਤਾਂ ਦੇ ਦੇ- ਦੇ ਹੱਕਾਂ ਵਾਸਤੇ ਜ਼ਰੂਰ ਅ, ਅ, ਲੜਨਾ ਚਾਹੀਦਾ ਵਾ ਔਰ ਜਿੱਥੇ ਵੀ ਉਹਨਾਂ ਨਾਲ ਧੱਕਾ ਹੁੰਦਾ ਵਾ ਉੱਥੇ ਪਾਰਟੀਆਂ ਨੂੰ ਜ਼ੀਰੋ ਟੋਲਰੈਂਸ ਜਿਹੜੀ ਆ ਉਹ ਦਿਖਾਉਣੀ ਬਣਦੀ ਆ। ਲੇਕਿਨ ਜ਼ੀਰੋ ਟੋਲਰੈਂਸ ਦਿਖਾਉਣ ਦੀ ਬਜਾਏ ਜਾਂ ਜ਼ੀਰੋ ਟੋਲਰੈਂਸ ਦੀ ਬਜਾਏ ਪਾਰਟੀਆਂ ਜਿਹੜੀਆਂ ਵਾ ਉਹ ਇੱਕ ਲਿਪ ਸਰਵਿਸ ਕਰਦੀਆਂ, ਇੱਕ ਮੇਅਰ ਫਾਰਮੈਲਿਟੀ ਕਰਦੀਆਂ ਵਾ। ਮੈਨੂੰ ਯਾਦ ਆ ਅ, ਜਦੋਂ ਮੈਂ ਐਮਐਲਏ ਸੀ ਉਸ ਵੇਲੇ ਵਿਧਾਨ ਸਭਾ ਦੇ ਵਿੱਚ ਇੱਕ ਵਾਰੀ ਡਿਸਕਸ਼ਨ ਚੱਲ ਰਹੀ ਸੀ ਵੀ ਕਿਵੇਂ ਅ, ਪੰਚਾਇਤੀ ਰਾਜ ਦੇ ਵਿੱਚ ਐਕਟ, ਪੰਚਾਇਤੀ ਐਕਟ ਦੇ ਵਿੱਚ ਤਬਦੀਲੀ ਕਰਕੇ ਔਰਤਾਂ ਵਾਸਤੇ ਕੁਝ ਸੀਟਾਂ ਰਿਜ਼ਰਵ ਕੀਤੀਆਂ ਗਈਆਂ ਵਾ। ਤੇ ਮੈਨੂੰ ਯਾਦ ਹੈ ਮੈਂ ਵਿਧਾਨ ਸਭਾ ਦੇ ਵਿੱਚ ਉੱਠ ਕੇ ਬੋਲਿਆ ਕਿ ਮੈਂ ਨਿਗਾਹ ਮਾਰ ਰਿਹਾ ਵਾਂ ਵੀ ਅਸੀਂ ਪੰਚਾਇਤੀ ਰਾਜ ਦੀ ਜਾਂ ਪੰਚਾਇਤਾਂ ਦੀ ਤੇ ਗੱਲ ਕਰ ਰਹੇ ਹਾਂ, ਲੇਕਿਨ ਸਾਡੀ ਇਸ ਹਾਊਸ ਦੇ ਵਿੱਚ ਚਾਰ ਜਾਂ ਪੰਜ ਔਰਤਾਂ ਸਿਰਫ ਨਜ਼ਰ ਆ ਰਹੀਆਂ ਵਾ। ਇੱਥੇ ਪਹਿਲੋਂ ਆਪਾਂ ਜੇ ਆਪਾਂ ਰਿਜ਼ਰਵੇਸ਼ਨ ਰਾਖਵਾਂਕਰਨ ਅਸੀਂ ਪੰਚਾਇਤਾਂ ਦੀ ਵਿੱਚ ਗੱਲ ਪੰਚਾਇਤਾਂ ਦੇ ਵਿੱਚ ਗੱਲ ਕਰਦੇ ਹਾਂ ਕਿ ਉੱਥੇ ਰਾਖਵਾਂਕਰਨ ਹੋਣਾ ਚਾਹੀਦਾ, ਤੇ ਫਿਰ ਸਾਡੇ ਵਿਧਾਨ ਸਭਾ 'ਚ ਘੱਟੋ ਘੱਟ ਆਪਾਂ ਨੂੰ ਪੱਚੀ, ਤੀਹ, ਚਾਲੀ ਪਰਸੈਂਟ ਔਰਤਾਂ ਤੇ ਦਿਖ- ਦਿਖਣੀਆਂ ਚਾਹੀਦੀਆਂ ਵਾ। ਮੈਨੂੰ ਯਾਦ ਆ ਉਸ ਵਾਕਿਆ ਤੋਂ ਬਾਅਦ ਅ, ਮੇਰੇ ਨਾਲ ਇੱਕ ਦੋ ਐਮਐਲਏਜ਼ ਮੈਨੂੰ ਬਾਹਰ ਮਿਲੇ ਔਰ ਮੈਨੂੰ ਕਹਿੰਦੇ ਵੀ ਸੰਧੂ ਸਾਹਿਬ, ਇਹ ਤੁਸੀਂ ਕੀ ਗੱਲ ਕਰ ਰਹੇ ਸੀਗੇ? ਕੀ ਤੁਸੀਂ ਚਾਹੁੰਦੇ ਜੇ ਵੀ ਇਹ ਔਰਤਾਂ ਹੁਣ ਐਮਐਲਏ ਬਣ ਜਾਣ ਤੇ ਅਸੀਂ ਉਹਨਾਂ ਦੇ ਝੋਲਾ ਚੁੱਕੇ ਫਿਰੀਏ? ਸੋ ਸੋ ਮੈਂ ਉਹਨਾਂ ਨੂੰ ਕਿਹਾ ਵੀ ਆਫਟਰ ਆਲ ਜੇ ਅਸੀਂ ਪੰਚਾਇਤਾਂ ਦੀ ਗੱਲ ਕਰਦੇ ਹਾਂ, ਪੰਚਾਇਤਾਂ ਦੇ ਵਿੱਚ ਜੇ ਪੰਚ- ਸਰਪੰਚ ਔਰਤਾਂ ਹੋਣੀਆਂ ਚਾਹੀਦੀਆਂ ਤੇ ਫਿਰ ਐਮਐਲਏ ਕਿਉਂ ਨਹੀਂ? ਇਹ ਆਪਾਂ ਦੋਗਲਾਪਨ ਕਿਉਂ ਅਪਣਾਉਂਦੇ ਹਾਂ? ਮੈਂ ਇਹ ਵੀ ਦੱਸਣਾ ਚਾਹੁੰਦਾ ਵਾਂ ਕਿ ਆਮ ਆਦਮੀ ਪਾਰਟੀ ਦੇ ਐਟੀਟਿਊਡ ਦੇ ਵਿੱਚ ਵੀ ਇੱਕ ਤਬਦੀਲੀ ਨਜ਼ਰ ਆ ਰਹੀ ਹੈ। ਮੈਨੂੰ ਯਾਦ ਹੈ ਦੋ ਹਜ਼ਾਰ ਸੋਲਾਂ ਸਤਾਰਾਂ ਦੇ ਵਿੱਚ ਅ, ਜਿਸ ਵੇਲੇ ਅ, ਅਸੀਂ ਇਲੈਕਸ਼ਨ ਤੋਂ ਪਹਿਲਾਂ ਹਾਲੀ ਚੋਣ ਪ੍ਰਚਾਰ ਕਰ ਰਹੇ ਸੀ ਔਰ ਮੈਂ ਮੈਨੀਫੈਸਟੋ ਦੇ ਵਿੱਚ ਲੱਗਾ ਹੋਇਆ ਸੀ, ਤੇ ਇੱਕ ਵਾਰੀ ਅਰਵਿੰਦ ਕੇਜਰੀਵਾਲ ਦੇ ਕੋਲ ਅਸੀਂ ਬੈਠੇ ਹੋਏ ਸਨ ਔਰ ਉਹਨਾਂ ਨੇ ਇੱਕ ਉਮੀਦਵਾਰ, ਅ, ਮਾਲਵੇ ਦੇ ਇੱਕ ਉਮੀਦਵਾਰ ਨੂੰ ਬੁਲਾਇਆ ਔਰ ਉਹਨੂੰ ਬਹੁਤ ਡਾਂਟਿਆ ਕਿ ਇੱਕ ਬੰਤ ਸਿੰਘ ਨਾਂ ਦਾ ਇੱਕ ਸੱਜਣ ਆ ਜਿਹਦੀ ਬੇਟੀ ਨਾਲ ਬਲਾਤਕਾਰ ਹੋਇਆ ਸੀ, ਬੇਟੀ ਦਾ ਬਲਾਤਕਾਰ ਹੋਇਆ ਔਰ ਉਹਨੂੰ ਅ, ਉਹਨੂੰ ਮਾਰ ਦਿੱਤਾ ਗਿਆ ਔਰ ਉਹ ਬੰਤ ਸਿੰਘ ਜਿਹੜਾ ਵਾ ਉਹ ਉਹਨੇ ਆਪਣੀ ਪੋਇਟਰੀ ਦੇ ਵਿੱਚ ਇਹ ਜਿਹੜਾ ਦੁਖਾਂਤ ਆ ਇਹਦਾ ਜ਼ਿਕਰ ਕੀਤਾ। ਔਰ ਅ, ਅਰਵਿੰਦ ਕੇਜਰੀਵਾਲ ਨੇ ਜਦੋਂ ਅ, ਉਹਨਾਂ ਕਿਹਾ ਕਿ ਜਿਹੜੇ ਬੰਤ ਸਿੰਘ ਨੂੰ ਅਸੀਂ ਪਾਰਟੀ 'ਚ ਰਲਾਇਆ ਵਾ ਤੇ ਉਸ ਉਮੀਦਵਾਰ ਨੂੰ ਕਹਿ ਰਹੇ ਸੀ ਵੀ ਤੂੰ ਜਿਹੜੇ ਬੰਤ ਸਿੰਘ ਦੇ ਅ, ਜਿਹੜੇ ਹਮਲਾਵਰ ਨੇ ਉਹਨਾਂ ਨਾਲ ਤੂੰ ਕਿਉਂ ਤੁਰਿਆ ਫਿਰਦਾ ਵਾ। ਸੋ ਇਹ ਇੱਕ ਵੇਲੇ- ਇੱਕ ਟਾਈਮ ਸੀਗਾ ਜਦੋਂ ਤੁਸੀਂ ਪਾਰਟੀ ਦੇ ਵਿੱਚ ਅ, ਅ, ਤੁਸੀਂ ਇਹੋ ਜਿਹਾ ਅ, ਬਿਲਕੁਲ ਸਾਫ਼ ਸੁਥਰਾ ਜਿਹੜਾ ਕਿਰਦਾਰ ਆ ਉਹਨੂੰ ਪੇਸ਼ ਕਰਦੇ ਸੀਗੇ। ਔਰ ਹੁਣ ਆਪਾਂ ਸੁਣਨ ਚ ਆਉਂਦਾ ਵਾ ਵੀ ਜਿਹੜੇ ਬੰਦੇ ਦੇ ਉੱਤੇ ਇਲਜ਼ਾਮ ਹੈ ਵੀ ਉਹਨੇ ਇੱਕ ਔਰਤ ਦੇ ਉੱਤੇ ਹਮਲਾ ਕੀਤਾ, ਉਹਨੂੰ ਤੁਸੀਂ ਆਪਣੇ ਨਾਲ ਲਈ ਫਿਰਦੇ ਜੇ। ਸੋ ਪਾਰਟੀ ਦੇ ਵਿੱਚ ਵੀ ਇੱਕ ਤਬਦੀਲੀ ਤਬਦੀਲੀ ਜਿਹੜੀ ਆ ਉਹ ਬਿਲਕੁਲ ਸਾਫ਼ ਨਜ਼ਰ ਆ ਰਹੀ ਆ। ਮੈਂ ਰਾਖਵਾਂਕਰਨ ਦੀ ਇੱਕ ਸਾਡੇ ਕਾਲਰ ਨੇ ਗੱਲ ਕੀਤੀ ਔਰ ਬਿਲਕੁਲ ਸਹੀ ਗੱਲ ਆ ਕਿ ਇੱਕ ਪਾਸੇ ਤੇ ਅਸੀਂ ਗੱਲ ਕਰਦੇ ਹਾਂ ਵੀ ਪੰਜਾਹ ਫੀਸਦੀ ਸੀਟਾਂ ਜਿਹੜੀਆਂ ਵਾ ਵਿਧਾਨ ਸਭਾ 'ਚ ਜਾਂ ਰਾਜ ਸਭਾ ਦੇ ਵਿੱਚ ਜਾਂ ਪਾਰਲੀਮੈਂਟ ਦੇ ਵਿੱਚ ਜਿਹੜੀਆਂ ਵਾ ਉਹ ਔਰਤਾਂ ਲਈ ਰਿਜ਼ਰਵ ਹੋਣੀਆਂ ਚਾਹੀਦੀਆਂ। ਚਲੋ ਅੱਧੀਆਂ ਛੱਡ ਦਿਓ, ਇੱਕ ਤੇ ਹੈ ਹੀ ਰਿਜ਼ਰਵ ਹੋਣੀਆਂ ਚਾਹੀਦੀਆਂ ਵਾ, ਪਰ ਉਹਦੇ ਵੱਲ ਤੇ ਉਸ ਪਾਸੇ ਤਾਂ ਕੋਈ ਪਾਰਟੀ ਜਾਂਦੀ ਨਹੀਂ ਗੀ। ਉਹਦੇ ਬਜਾਏ ਜਿਹੜੀਆਂ ਔਰਤਾਂ ਉੱਥੇ ਨੋਮੀਨੇਟਡ ਵੀ ਨੇ ਜਾਂ ਇਲੈਕਟਡ ਵੀ ਨੇ, ਉਹਨਾਂ ਨਾਲ ਕੀ ਹੋ ਰਿਹਾ ਵਾ, ਜਿਵੇਂ ਸਵਾਤੀ ਮਾਲੀਵਾਲ ਦਾ ਕੇਸ ਜਿਹੜਾ ਵਾ ਉਹ ਇੱਕ ਉਦਾਹਰਣ ਆ। ਹੈਰਾਨੀ ਦੀ ਗੱਲ ਇਹ ਵੀ ਆ ਕਿ ਇਸ ਵਾਕਿਆ ਦੇ ਉੱਤੇ ਇੱਕ ਔਰਤ ਦੇ ਨਾਲ ਧੱਕਾ ਹੋਇਆ, ਉਹਦੇ ਨਾਲ ਕੁੱਟਮਾਰ ਹੋਈ, ਉਹਨੂੰ ਬੇਇੱਜ਼ਤ ਕੀਤਾ ਗਿਆ, ਲੇਕਿਨ ਕੌਣ ਬੋਲਿਆ ਉਹਦੇ ਵਾਸਤੇ? ਇਸ ਵੇਲੇ ਪੰਜਾਬ ਦੇ ਵਿੱਚ ਬਾਨਵੇਂ ਐਮ ਐਲ ਏਜ਼ ਦੇ ਵਿੱਚੋਂ ਗਿਆਰਾਂ ਔਰਤਾਂ ਐਮ ਐਲ ਏਜ਼ ਨੇ। ਕਿੰਨੀਆਂ ਕੁ ਐਮ ਐਲ ਏਜ਼ ਔਰਤਾਂ ਐਮ ਐਲ ਏ ਜਿਹੜੀਆਂ ਆਮ ਆਦਮੀ ਪਾਰਟੀ ਦੀਆਂ ਉਹ ਬੋਲੀਆਂ ਇਹਦੇ ਬਾਰੇ? ਦਿੱਲੀ ਦੇ ਵਿੱਚ ਬਾਹਠ ਜਿਹੜੇ ਆਮ ਆਦਮੀ ਪਾਰਟੀ ਦੇ ਐਮ ਐਲ ਏਜ਼ ਨੇ, ਉਹਨਾਂ ਚੋਂ ਅੱਠ ਔਰਤਾਂ ਵਾਂ, ਉਹਨਾਂ ਚੋਂ ਕਿੰਨੀਆਂ ਕੁ ਬੋਲੀਆਂ? ਇੱਕ ਜੇ ਬੋਲੀ ਆ ਜਿਹੜੀ ਮੰਤਰੀ ਆ ਉੱਥੇ ਆਤਿਸ਼ੀ, ਉਹ ਸਵਾਤੀ ਮਾਲੀਵਾਲ ਦੇ ਖਿਲਾਫ ਬੋਲੀ ਆ ਔਰ ਉਹਨੇ ਕਿਹਾ ਇਹ ਸਾਜ ਇਹ ਇਹ ਮੋਹਰਾ ਵਾ ਇੱਕ ਬੀਜੇਪੀ ਦਾ ਸਾਡੀ ਪਾਰਟੀ ਦੇ ਵਿੱਚ। ਮੈਂ ਮੰਨ ਸਕਦਾ ਵਾਂ ਕਿ ਪਾਰਟੀ ਦਾ ਡਿਸਪਲਿਨ ਹੁੰਦਾ, ਸ਼ਾਇਦ ਖੁੱਲ੍ਹ ਕੇ ਇਹ ਔਰਤਾਂ ਜਿਹੜੀਆਂ ਵਾਂ ਜਾਂ ਐਮ ਐਲ ਏ ਜਿਹੜੇ ਨੇ ਨਹੀਂ ਬੋਲ ਸਕਦੇ, ਲੇਕਿਨ ਕੀ ਕਿੰਨਿਆਂ ਨੇ ਇਹਨਾਂ ਦੇ ਵਿੱਚੋਂ ਚਿੱਠੀ ਲਿਖ ਕੇ ਜਾਂ ਲਿਖਤੀ ਤੌਰ ਦੇ ਉੱਤੇ ਆਪਣੀ ਪਾਰਟੀ ਨੂੰ ਕਿਹਾ ਵਾ ਵੀ ਜੋ ਹੋਇਆ ਵਾ ਬਹੁਤ ਗਲਤ ਆ? ਕਿੰਨਿਆਂ ਨੇ ਸੰਵੇਦਨਾ ਜਾਂ ਹਮਦਰਦੀ ਜਾਂ ਅਫਸੋਸ ਜ਼ਾਹਿਰ ਕੀਤਾ ਲਿਖਤੀ ਰੂਪ ਦੇ ਵਿੱਚ? ਹੈ ਕੋਈ? ਮੈਂ ਇਸ ਵਾਕਿਆ ਬਾਰੇ ਬਹੁਤ ਸਾਰੇ ਕੁਝ ਐਮ ਐਲ ਏਜ਼ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਆਮ ਆਦਮੀ ਪਾਰਟੀ ਦੇ ਵੀ ਮੇਰੇ ਪੁਰਾਣੇ ਸਾਥੀ ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਕੋਈ ਰਿਕਾਰਡ ਤੇ ਨਹੀਂ ਆਉਣਾ ਚਾਹੁੰਦਾ। ਸੋ ਔਰਤਾਂ ਔਰਤਾਂ ਨਾਲ ਜੋ ਧੱਕਾ ਹੁੰਦਾ ਉਹਦੇ ਬਾਰੇ ਵੀ ਔਰਤਾਂ ਬੋਲਣ ਨਹੀਂ ਚਾਹੁੰਦੀਆਂ। ਸੋ ਉਹ ਕਿੰਨਾ ਕੁ ਇਨਸਾਫ ਪ੍ਰਸਤ ਹੈਗੀਆਂ ਵਾਂ ਉਹ ਜਿਹੜੇ ਸਾਡੇ ਚੁਣੇ ਹੋਏ ਨੁਮਾਇੰਦੇ ਨੇ। ਇਹ ਜੋ ਹੋ ਰਿਹਾ ਵਾ ਇਹ ਸਿਰਫ ਆਮ ਆਦਮੀ ਪਾਰਟੀ ਇਹਦੇ ਚ ਇਹਦੇ ਲਈ ਬਲੇਮ ਨਹੀਂ ਕਰ ਸਕਦੇ। ਸਾਡੇ ਕਾਲਰ ਨੇ ਕਿਹਾ ਵੀ ਆ, ਪੰਜਾਬ ਦੇ ਦੋ ਭਰਾ ਐਮ ਐਲ ਏ ਰਹੇ ਆ ਲੁਧਿਆਣੇ ਤੋਂ, ਉਹਨਾਂ ਤੋਂ ਇੱਕ ਦੇ ਉੱਤੇ ਬਹੁਤ ਸੀਰੀਅਸ ਇਲਜ਼ਾਮ ਲੱਗ ਗਿਆ ਰੇਪ ਦਾ, ਸੈਕਸ਼ੂਅਲ ਅਸੌਲਟ ਦਾ। ਉਹ ਔਰਤ ਜਿਹੜੀ ਆ ਉਹ ਥਾਂ ਥਾਂ ਜਾ ਰਹੀ ਆ ਇਹ ਕਹਿਣ ਵਾਸਤੇ ਵੀ ਮੇਰੇ ਨਾਲ ਧੱਕਾ ਹੋਇਆ ਵਾ। ਬੜੀ ਮੁਸ਼ਕਲ ਤੋਂ ਬਾਅਦ ਉਸ ਐਮ ਐਲ ਏ ਨੂੰ ਅਰੈਸਟ ਕੀਤਾ ਗਿਆ, ਉਹਨੂੰ ਹੁਣ ਇਸ ਵੇਲੇ ਬੇਲ ਮਿਲੀ ਹੋਈ ਆ। ਉਹ ਆਪਣੀ ਪਾਰਟੀ, ਉਹਨਾਂ ਦੀ ਆਪਣੀ ਪਾਰਟੀ ਸੀ ਇਹਨਾਂ ਦੋਵਾਂ ਭਰਾਵਾਂ ਦੀ, ਉਹਨਾਂ ਚੋਂ ਇੱਕ ਨੂੰ ਪਿੱਛੇ ਜੇ ਕਾਂਗਰਸ ਪਾਰਟੀ, ਇੱਕ ਪਾਸੇ ਕਾਂਗਰਸ ਪਾਰਟੀ ਜਿਹੜੀ ਆ ਇਹ ਸਵਾਤੀ ਮਾਲੀਵਾਲ ਦੀ ਇਸ ਵਾਕਿਆ ਦੀ ਦੀ ਆਲੋਚਨਾ ਕਰ ਰਹੀ ਹੈ, ਪ੍ਰਿਯੰਕਾ ਗਾਂਧੀ ਸਵਾਤੀ ਮਾਲੀਵਾਲ ਦੇ ਹੱਕ ਦੇ ਵਿੱਚ ਬੋਲ ਰਹੀ ਹੈ, ਔਰ ਉੱਥੇ ਇੱਕ ਜਿਹੜਾ ਜਿਹੜਾ ਇੱਕ ਸੈਕਸ਼ੂਅਲ ਅਸੌਲਟ ਦਾ ਅਕਿਊਜ਼ਡ ਹੈ, ਜਿਨਸੀ ਸ਼ੋਸ਼ਣ ਦਾ ਅਕਿਊਜ਼ਡ ਹੈ ਜਿਹੜਾ, ਉਹਨੂੰ ਤੁਸੀਂ ਪਾਰਟੀ 'ਚ ਲੜਾਉਂਦੇ ਜੇ, ਔਰ ਕੋਈ ਛੋਟਾ ਮੋਟਾ ਅਹੁਦੇਦਾਰ ਪਾਰਟੀ 'ਚ ਨਹੀਂ ਰਲਾਉਂਦਾ। ਰਾਹੁਲ ਗਾਂਧੀ ਖੁਦ ਉਸ ਐਮ ਐਲ ਏ ਨੂੰ, ਸਾਬਕਾ ਐਮ ਐਲ ਏ ਨੂੰ ਆਪਣੀ ਪਾਰਟੀ ਦੇ ਵਿੱਚ ਰਲਾਉਂਦੇ ਆ।
ਤੁਸੀਂ ਵੇਟ ਕਰ ਲਓ, ਕੇਸ ਕਲੀਅਰ ਹੋ ਲੈਣ ਦਿਓ। ਕਈ ਵਾਰ ਜੋ ਕੇਸ ਕਲੀਅਰ ਵੀ ਹੋ ਜਾਂਦਾ, ਐਕੁਇਟ ਵੀ ਹੋ ਜਾਂਦੇ ਆ, ਉਦੋਂ ਵੀ ਉਹਦੇ ਲੋਕਾਂ ਨੂੰ, ਨਜ਼ਦੀਕੀ ਲੋਕਾਂ ਨੂੰ ਜਾਂ ਪਾਰਟੀ ਦੇ ਲੋਕਾਂ ਨੂੰ ਜਾਂ ਪਰਿਵਾਰ ਦੇ ਲੋਕਾਂ ਨੂੰ ਪਤਾ ਹੁੰਦਾ ਵੀ ਇਹਦੀ ਅਸਲੀਅਤ ਕੀ ਆ। ਬਹੁਤ ਸਾਲ ਪਹਿਲਾਂ, ਮੈਂ ਕਾਂਗਰਸ ਦੀ ਗੱਲ ਕਰ ਰਿਹਾ, ਬਹੁਤ ਸਾਲ ਪਹਿਲਾਂ ਉੱਨੀ ਸੌ ਚੁਰਾਨਵੇਂ ਸੀ ਸ਼ਾਇਦ, ਜਦੋਂ ਬੇਅੰਤ ਸਿੰਘ ਦੀ ਸਰਕਾਰ ਸੀ, ਉਹਨਾਂ ਦਾ ਗ੍ਰੈਂਡਸਨ ਦੇ ਉੱਤੇ ਇਲਜ਼ਾਮ ਲੱਗ ਗਿਆ ਕਿ ਇੱਕ ਫ੍ਰੈਂਚ ਨੈਸ਼ਨਲ, ਫਰਾਂਸ ਦੀ ਇੱਕ ਲੜਕੀ ਇੱਥੇ ਆਈ ਹੋਈ ਸੀ ਜਿਹਦੇ ਨਾਲ ਜਿਹਦਾ ਰੇਪ ਹੋਇਆ, ਬਲਾਤਕਾਰ ਹੋਇਆ। ਅਰੈਸਟ ਕੀਤਾ ਗਿਆ ਇਹਨਾਂ ਨੂੰ। ਜਦੋਂ ਅਰੈਸਟ ਕੀਤਾ ਗਿਆ, ਸਾਰੇ ਹਰ ਤਰੀਕੇ ਦੀਆਂ ਸਹੂਲਤਾਂ ਦਿੱਤੀਆਂ ਗਈਆਂ, ਸਪੈਸ਼ਲ ਜੇਲ੍ਹ, ਰੈਸਟ ਹਾਊਸ ਨੂੰ ਜੇਲ੍ਹ ਕਨਵਰਟ ਕੀਤਾ ਗਿਆ। ਮੈਂ ਉਹਨਾਂ ਦਿਨਾਂ ਦੇ ਵਿੱਚ ਇੰਡੀਅਨ ਐਕਸਪ੍ਰੈਸ ਦਾ ਐਡੀਟਰ ਸੀਗਾ। ਅਸੀਂ ਇਹ ਚੀਜ਼ਾਂ ਪੁਆਇੰਟ ਆਊਟ ਕੀਤੀਆਂ। ਬਾਅਦ ਦੇ ਵਿੱਚ ਉਹ ਐਕੁਇਟ ਵੀ ਹੋ ਗਿਆ, ਕਿਉਂਕਿ ਉਹ ਉਹ ਲੜਕੀ ਜਿਹੜੀ ਆ ਉਹ ਬਿਆਨ ਦੇਣ ਹੀ ਨਹੀਂ ਆਈ, ਬਾਹਰੋਂ ਕਿੱਥੋਂ ਆਉਣਾ ਸੀ ਉਹਨੇ? ਐਕੁਇਟ ਹੋ ਗਿਆ। ਹੁਣ ਪਾਰਟੀ ਨੂੰ ਤੇ ਸ਼ਾਇਦ ਪਤਾ ਹੀ ਹੋਊਗਾ ਜਾਂ ਪਰਿਵਾਰ ਨੂੰ ਤੇ ਪਤਾ ਹੀ ਹੋਊ ਨਾ ਉਹਦੀ ਅਸਲੀਅਤ ਕੀ ਆ। ਬਾਅਦ ਦੇ ਵਿੱਚ ਉਹ ਉਹਨੂੰ ਟਿਕਟ ਦਿੱਤੀ ਗਈ, ਐਮਐਲਏ ਬਣਿਆ, ਮੰਤਰੀ ਵੀ ਬਣਿਆ। ਸੋ ਇਹ ਸਾਰੀਆਂ ਪਾਰਟੀਆਂ ਜਿਹੜੀਆਂ ਵਾ, ਇਹ ਆਪਣਿਆਂ ਨੂੰ ਦੁੱਧ ਧੋਤਾ ਸਮਝ ਕੇ ਉਹਨਾਂ ਨੂੰ ਉਹਨਾਂ ਨੂੰ ਪੀਨਲਾਈਜ਼ ਤੇ ਕੀ ਕਰਨਾ ਵਾ, ਉਹਨਾਂ ਨੂੰ ਉਹਨਾਂ ਨੂੰ ਆਨਰ ਕਰਦੀਆਂ ਵਾ, ਉਹਨਾਂ ਨੂੰ ਉਹਨਾਂ ਨੂੰ ਕਿਤੇ ਨਾ ਕਿਤੇ ਰਸੂਖਦਾਰ ਥਾਵਾਂ ਦੇ ਉੱਤੇ ਪਹੁੰਚਾਉਣ ਦੀ ਕੋਸ਼ਿਸ਼ ਕਰਦੀਆਂ ਵਾ। ਔਰ ਦੋ ਹਜ਼ਾਰ ਸਤਾਰਾਂ ਦੇ ਵਿੱਚ ਉਹੀ ਫ੍ਰੈਂਚ ਲੜਕੀ ਜਿਹੜੀ ਆ, ਉਹਨੇ ਚਿੱਠੀ ਲਿਖੀ, ਉਹ ਓਪਨ ਲੈਟਰ, ਜਿਹਦੇ ਵਿੱਚ ਉਹਨੇ ਕਿਹਾ ਕਿ ਮੈਂ ਸੁਣਿਆ ਸੋਚਿਆ ਸੀ ਵੀ ਇੰਡੀਆ ਦੇ ਵਿੱਚ ਬਹੁਤ ਕੁਝ ਬਦਲ ਗਿਆ ਹੋਊਗਾ, ਪਰ ਮੈਨੂੰ ਅਫਸੋਸ ਹੈ ਵੀ ਅੱਜ ਵੀ ਉੱਥੇ ਉਹੀ ਕੁਝ ਹੋ ਰਿਹਾ ਜੋ ਮੇਰੇ ਨਾਲ ਹੋਇਆ ਸੀ। ਖੈਰ, ਪੁਰਾਣੀ ਗੱਲ ਆ ਔਰ ਇਹ ਜਨਾਬ ਤੇ ਐਕੁਇਟ ਹੋ ਗਏ ਆ, ਸੋ ਇਸ ਕਰਕੇ ਸ਼ਾਇਦ ਉਹਨਾਂ ਬਾਰੇ ਗੱਲ ਕਰਨਾ ਵੀ ਜਿਹੜਾ ਵਾ ਇਹ ਸ਼ਾਇਦ ਇਸ ਵੇਲੇ ਸਹੀ ਨਹੀਂ। ਦੋ ਸਮੇਂ-ਸਮੇਂ ਤੇ ਆਵਾਜ਼ ਉੱਠਦੀ ਰਹਿੰਦੀ ਆ ਵੀ ਇਹ ਕੇਸ ਦੀ ਦੁਬਾਰਾ ਤਫਤੀਸ਼ ਹੋਣੀ ਚਾਹੀਦੀ, ਉਹ ਲੜਕੀ ਨੂੰ ਬੁਲਾਇਆ ਜਾਵੇ ਤਾਂ ਕਿ ਉਹ ਤਾਂ ਕਿ ਉਹ ਆਪਣਾ ਬਿਆਨ ਦੇ ਸਕੇ। ਜਨਤਾ ਦਲ ਸੈਕੂਲਰ ਦੇ ਜਿਹੜੇ ਸਾਡੇ ਪਾਰਟੀ ਦੇ ਜਿਹੜੇ ਮੁਖੀ ਨੇ ਜਾਂ ਪ੍ਰਮੁੱਖ ਨੇਤਾ ਨੇ, ਦੇਵਗੌੜਾ, ਜਿਹੜੇ ਪ੍ਰਧਾਨ ਮੰਤਰੀ ਵੀ ਥੋੜ੍ਹੀ ਦੇਰ ਵਾਸਤੇ ਰਹੇ ਆ, ਉਹਨਾਂ ਦਾ ਗ੍ਰੈਂਡਸਨ ਜਿਹੜਾ ਵਾ ਉੱਤੇ ਪ੍ਰਜਵਲ ਰੇਵਨਾ ਦੇ ਉੱਤੇ ਜਿਨਸੀ ਸ਼ੋਸ਼ਣ ਦਾ ਇਲਜ਼ਾਮ ਆ, ਵੀਡੀਓ ਬਣਾ ਕੇ ਲੜਕੀਆਂ ਨੂੰ ਬਦਨਾਮ ਕਰਨ ਦਾ ਇਲਜ਼ਾਮ ਆ। ਬ੍ਰਿਜ ਭੂਸ਼ਣ ਸਰਨ ਦੇ ਉੱਤੇ ਬੜਾ ਸੀਰੀਅਸ ਇਲਜ਼ਾਮ ਸੀ। ਉਹਦੇ ਲੜਕੇ ਨੂੰ ਫਿਰ ਵੀ ਬੀਜੇਪੀ ਨੇ ਟਿਕਟ ਦਿੱਤੀ। ਉਹੀ ਬੀਜੇਪੀ, ਨਿਰਮਲਾ ਸੀਤਾਰਮਨ ਜਿਹੜੀ ਇਸ ਵੇਲੇ ਜਿਹਨਾਂ ਨੂੰ ਤੁਸੀਂ ਸੁਣਿਆ ਵਾ ਸਵਾਤੀ ਮਾਲੀਵਾਲ ਦੇ ਹੱਕ ਦੇ ਵਿੱਚ ਬੋਲ ਰਹੇ ਆ। ਲੇਕਿਨ ਤੁਹਾਨੂੰ ਨਹੀਂ ਨਹੀਂ ਲੱਗਦਾ ਕਿ ਉਸ ਪਰਿਵਾਰ ਨੂੰ ਥੋੜ੍ਹੀ ਦੇਰ ਲਈ ਪਾਸੇ ਕਰ ਦੇਣਾ ਚਾਹੀਦਾ ਵਾ? ਲੇਕਿਨ ਇਸ ਵੇਲੇ ਵੋਟਾਂ ਦੀ ਲੋੜ ਆ, ਤੁਹਾਨੂੰ ਸੀਟਾਂ ਦੀ ਲੋੜ ਆ, ਸੋ ਜਿਹੜਾ ਵੀ ਤੁਹਾਨੂੰ ਲੱਗਦਾ ਵੀ ਸੀਟ ਲਿਆ ਸਕਦਾ ਵਾ, ਉਹਨੂੰ ਟਿਕਟ ਦੇ ਦੇਣੀ ਚਾਹੀਦੀ ਹੈ। ਮੀਡੀਆ ਦੀ ਗੱਲ ਸੁਣ ਲਓ। ਮੈਨੂੰ ਪਤਾ ਲੱਗਾ ਵਾ ਭਰੋਸੇ ਭਰੋਸੇਦਾਰ ਸੂਤਰਾਂ ਤੋਂ, ਭਰੋਸੇਯੋਗ ਸੂਤਰਾਂ ਤੋਂ ਕਿ ਏਐਨਆਈ ਦੇ ਵਿੱਚ ਜਿਹੜਾ ਇੰਟਰਵਿਊ ਆਇਆ ਵਾ ਸਵਾਤੀ ਮਾਲੀਵਾਲ ਦਾ, ਪੰਜਾਬ ਦੇ ਬਹੁਤ ਸਾਰੇ ਜਿਹੜੇ ਚੈਨਲਸ ਆ ਉਹਨਾਂ ਨੂੰ ਸੁਨੇਹੇ ਆਏ ਆ ਵੀ ਤੁਸੀਂ ਇਹਨੂੰ ਕਵਰ, ਇਹਨੂੰ ਇਹਨੂੰ ਪਲੇ ਨਹੀਂ ਕਰਨਾ, ਇਹਨੂੰ ਇਸਤੇਮਾਲ ਨਹੀਂ ਕਰਨਾ। ਦੇਖਣਾ ਹੋਊਗਾ ਕਿੰਨੇ ਆ ਪੰਜਾਬ ਦੇ ਚੈਨਲ, YouTube channel ਜਾਂ ਦੂਜੇ ਚੈਨਲ ਜਾਂ ਸੈਟੇਲਾਈਟ ਚੈਨਲ ਜਿਨ੍ਹਾਂ ਨੇ ਵਾਕਈ ਏਐਨਆਈ ਦਾ ਇੰਟਰਵਿਊ, ਏਐਨਆਈ ਦੀ ਸਰਵਿਸ ਖਰੀਦਦੇ ਆ ਵੇਰੀਅਸ ਚੈਨਲਸ ਜਾਂ ਮੀਡੀਆ ਅਦਾਰੇ, ਕਿੰਨਿਆਂ ਨੇ ਯੂਜ਼ ਕੀਤਾ? ਜਿਨ੍ਹਾਂ ਨੇ ਨਹੀਂ ਯੂਜ਼ ਕੀਤਾ, ਕਿਉਂ ਨਹੀਂ ਉਹਨਾਂ ਨੇ ਯੂਜ਼ ਕੀਤਾ? ਇਹ ਹਾਲ ਹੈ ਮੀਡੀਆ ਦਾ। ਖੈਰ, ਚੋਣਾਂ ਦੇ ਵਿੱਚ, ਕਿਉਂਕਿ ਮਸਲਾ ਇਹ ਹੈਗਾ ਕਿ ਚੋਣਾਂ ਦੇ ਵਿੱਚ ਇਸ ਮਸਲੇ ਦਾ ਕਿੰਨਾ ਕੁ ਅਸਰ ਪਊਗਾ ਆਮ ਆਦਮੀ ਪਾਰਟੀ ਤੇ, ਜ਼ਰੂਰ ਅਸਰ ਪਊਗਾ। ਆਮ ਆਦਮੀ ਪਾਰਟੀ ਇਸ ਵੇਲੇ ਇਕੱਲੀ ਪਈ ਨਜ਼ਰ ਆਉਂਦੀ ਆ। ਚੋਣਾਂ ਤੋਂ ਬਾਅਦ ਇੰਡੀਆ ਬਲਾਕ ਦੇ ਉੱਤੇ, ਇਮੇਜ ਦੇ ਉੱਤੇ ਵੀ ਫਰਕ ਪਊਗਾ ਔਰ ਆਮ ਆਦਮੀ ਪਾਰਟੀ ਦੇ ਇਮੇਜ ਦੇ ਉੱਤੇ, ਉਹਨਾਂ ਦੀ ਛਵੀ ਦੇ ਉੱਤੇ ਡੈਫੀਨਿਟਲੀ ਇਸ ਵਾਕਿਆ ਦਾ ਫਰਕ ਪਊਗਾ। ਉਹੀ ਪਾਰਟੀ ਹੈ ਜਿਹੜੀ ਨਿਰਭਇਆ ਕਾਂਡ ਜਿਹੜਾ ਦੋ ਹਜ਼ਾਰ ਬਾਰਾਂ ਚ ਹੋਇਆ ਸੀ, ਲੜਕੀ ਦੇ ਨਾਲ ਦਾ ਦਾ ਬਲਾਤਕਾਰ ਹੋਇਆ ਸੀ ਬੱਸ ਦੇ ਵਿੱਚ ਔਰ ਉਹਨੂੰ ਬੁਰੀ ਤਰ੍ਹਾਂ ਜ਼ਖਮੀ ਕੀਤਾ ਗਿਆ, ਬਾਅਦ 'ਚ ਉਹਦੀ ਮੌਤ ਹੋ ਗਈ। ਉਦੋਂ ਇਹੋ ਹੀ ਪਾਰਟੀ ਇਹ ਮਸਲਾ ਚੁੱਕਦੀ ਸੀ ਦੋ ਹਜ਼ਾਰ ਤੇਰਾਂ ਚੌਦਾਂ ਦੇ ਵਿੱਚ। ਉਹੀ ਪਾਰਟੀ ਜਿਹੜੀ ਆ ਅੱਜ ਇੱਕ ਰਿਵਰਸ ਐਟੀਟਿਊਡ ਅਡਾਪਟ ਕੀਤਾ ਉਸੇ ਪਾਰਟੀ ਨੇ। ਔਰ ਸਵਾਤੀ ਮਾਲੀਵਾਲ ਨੇ ਗੱਲ ਕਹੀ ਆ ਕਿ ਉਦੋਂ ਅਸੀਂ ਪੀੜਤ ਦੇ ਹੱਕ ਦੇ ਵਿੱਚ ਅਸੀਂ ਸੜਕਾਂ ਤੇ ਉਤਰੇ ਸੀ, ਹੁਣ ਇਸ ਵੇਲੇ ਜਿਸ ਵੇਲੇ ਅਰਵਿੰਦ ਕੇਜਰੀਵਾਲ ਔਰ ਆਮ ਆਦਮੀ ਪਾਰਟੀ ਨੇ ਬੀਜੇਪੀ ਹੈੱਡਕੁਆਟਰ ਦੇ ਬਾਹਰ ਜਾ ਕੇ ਧਰਨਾ ਦਿੱਤਾ ਵਾ, ਹੁਣ ਉਹੀ ਪਾਰਟੀ ਜਿਹੜੀ ਆ ਉਹ ਪੀੜਤ ਦੇ ਹੱਕ ਦੇ ਵਿੱਚ ਨਹੀਂ, ਉਹ ਦੋਸ਼ੀ ਦੇ ਵਾਸਤੇ ਸੜਕਾਂ ਦੇ ਉੱਤੇ ਉਤਰੀ ਆ, ਮੁਜ਼ਾਹਰੇ ਕਰ ਰਹੀ ਆ। ਸੋ ਅਸੀਂ ਇਹ ਉਹੀ ਪਾਰਟੀ ਹੈ ਜਿਹੜੀ ਇੱਕ ਵੱਖਰੀ ਪਾਰਟੀ ਸੀ, ਇੱਕ ਲੋਕਾਂ ਦੇ, ਗਰੀਬਾਂ ਦੇ, ਔਰਤਾਂ ਦੇ ਹੱਕਾਂ ਵਾਸਤੇ ਲੜਨ ਵਾਲੀ ਪਾਰਟੀ ਸੀ, ਜਿਹੜਾ ਇੱਕ ਅਬਾਊਟ ਟਰਨ, ਯੂ ਟਰਨ ਲੈ ਚੁੱਕੀ ਆ। ਔਰ ਇਹ ਉਹ ਪਾਰਟੀ ਜਿਹੜੀ ਆ ਇਸ ਵੇਲੇ ਉਹ ਵਾਕਈ ਲੋਕਾਂ ਦੀ, ਆਮ ਆਦਮੀ ਪਾਰਟੀ ਦੀ ਪਾਰਟੀ ਜਿਹੜੀ ਆ ਉਹ ਹੁਣ ਉਸ ਤਰ੍ਹਾਂ ਨਜ਼ਰ ਨਹੀਂ ਆ ਰਹੀ।